ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਆਪਾਂ ਆਲੂਆਂ ਦੀ ਗੱਲ ਤਾਂ ਕਰਾਂਗੇ ਜ਼ਰੂਰ, ਪਰ ਫਸਟ ਟਾਈਮ ਸ਼ੂਗਰ ਮਿਲ ਚੱਲ ਪਈ, ਸਲਾਣਾ ਸ਼ੂਗਰ ਮਿਲ। ਪਰਚੀਆਂ ਸਟਾਰਟ ਕਰਤੀਆਂ, ਟਰਾਲੀਆਂ ਲੋਕਲ ਪਹੁੰਚ ਗਈਆਂ। ਤਕਰੀਬਨ ਤਿੰਨ ਤੋਂ ਚਾਰ ਟਰਾਲੀਆਂ ਸ਼ੂਗਰ ਮਿਲ ਸਲਾਣਾ 'ਚ ਕਿਸਾਨ ਭਰਾ ਲੈ ਕੇ ਆ ਗਏ ਤੇ ਅੱਜ ਸਟਾਰਟਿੰਗ ਹੈ। ਤੇ ਆਲੂਆਂ ਦੇ ਨਾਲ ਨਾਲ ਤੁਹਾਨੂੰ ਗੰਨੇ ਦੀ ਅਪਡੇਟ ਦਿੰਦੇ ਆ। ਤੇ ਆਲਮੋਸਟ ਤਿੰਨ ਤੋਂ ਚਾਰ ਟਰਾਲੀਆਂ ਗੇਟ ਤੇ ਖੜੀਆਂ ਨੇ, ਦੇਖਦੇ ਆ ਕਦੋਂ ਐਂਟਰੀ ਕਰਦੇ ਨੇ ਇਹ। ਤੇ ਅੰਦਰੋਂ ਪੂਰੀ ਸਫਾਈ ਕਰੀ ਹੋਈ ਆ ਆਲਮੋਸਟ, ਤੇ ਕਿਸਾਨ ਵੀਰ ਅਰਲੀ ਮਾਰਨਿੰਗ ਲੈ ਕੇ ਪਹੁੰਚ ਗਏ। ਠੀਕ ਹੈ, ਤਿੰਨ ਤੋਂ ਚਾਰ ਟਰਾਲੀਆਂ ਆਈਆਂ ਨੇ, ਗੇਟ ਪਾਸ ਦੇਣੇ ਸਟਾਰਟ ਕਰਤੇ ਇਹਨਾਂ ਨੇ। ਤੇ ਆਲੂਆਂ ਦੇ ਨਾਲ ਨਾਲ ਆਪਣੇ ਕਿਸਾਨ ਵੀਰ ਗੰਨਾ ਲੈ ਕੇ ਵੀ ਪਹੁੰਚ ਗਏ, ਤੁਸੀਂ ਦੇਖ ਰਹੇ ਹੋ। ਤੇ ਫਸਟ ਟਾਈਮ ਇਹ ਆਪਣੇ ਲੈ ਕੇ ਪਹੁੰਚੇ ਨੇ ਸਲਾਣਾ ਸ਼ੂਗਰ ਮਿਲ 'ਚ। ਪੰਜ ਤੋਂ ਛੇ ਟਰਾਲੀਆਂ ਆਲਮੋਸਟ ਆ ਚੁੱਕੀਆਂ ਨੇ। ਬਾਕੀ ਦੇਖਦੇ ਹਾਂ ਸ਼ਾਮ ਤੱਕ ਕਿੰਨੀ ਅਪਡੇਟ ਆਉਂਦੀ ਹੈ, ਤੁਹਾਨੂੰ ਵੀਡੀਓ 'ਚ ਐਂਡ ਤੱਕ ਜ਼ਰੂਰ ਦੱਸਾਂਗੇ। ਓਕੇ ਵੀਰੇ, ਧੰਨਵਾਦ।